ਪਾਰਕਿੰਗ ਹੈ ਜੀ ਮੈਂ ਜਦੋਂ ਆਇਆ ਸੀਗਾ ਗੁਰਪੁਰਪਤਿ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਹੈ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਅੱਜ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆੜਿਆ ਆੜਾ ਆ ਰਿਹਾ ਉਦੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਇੱਥੋਂ ਜਿਹੜਾ ਹੈਗਾ ਆਪਣਾ ਅਕਾਂਟਪਾਟ ਸਾਹਿਬ ਹੋਣਗੇ ਸੰਗਤ ਆਏਗੀ ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਹਨਾ ਜੀ ਉਹ ਜਿਹੜੇ ਧਾਰਮਿਕ ਸਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆਨੰਦਪੁਰ ਸਾਹਿਬ ਦੇ ਚਾਲੇ ਪਾਣ ਗਿਆ ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ ਜਿਹੜੀ ਮੰਗ ਸੀ ਇਹ ਵੀ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਆ ਤੇ ਉਹ ਹੁਣ ਪੂਰੀ ਹੋਈ ਹੈ ਜੀ ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ ਸੰਗਤ ਦੀਆਂ ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਇਹ 30 ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ ਔਰ ਇਹਦੇ ਉੱਤੇ ਲੋਕ ਟਾਇਰ ਵੀ ਲੱਗਣੀਆਂ ਹੁਣ ਸਾਰਾ ਵਧੀਆ ਕੰਮ ਹੋਏਗਾ ਜੀ ਸੰਗਤ ਨੂੰ ਸਹੂਲਤ ਹੋਏਗੀ ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲਾ ਦੀ ਇੱਕ ਲੇਡੀਜ਼ ਆ ਜਿਹੜੀ ਆ ਪਾਕਿਸਤਾਨ ਗਈ ਸੀਗੀ ਜੱਥੇ ਦੇ ਨਾਲ ਤੇ ਉਸਨੇ ਨਿਕਾਹ ਕਰਾ ਲਿਆ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ ਕਿਸ ਤਰ੍ਹਾਂ ਦੀ ਚੀਜ਼ ਨੂੰ ਵਾਚ ਕਰਦੇ ਆ ਦੇਖੋ ਇਹ ਪਹਿਲਾਂ ਵੀ ਹੋਇਆ ਸੀਗਾ ਇਹ ਦੂਜੀ ਘਟਨਾ ਹੋਈ ਆ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਇਕੱਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ ਬਟ ਇਹਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਕੋਈ ਇਨਸਾਨ ਹੈ ਉਹਦੇ ਦਿਲ ਵਿੱਚ ਕੀ ਹੈ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉਧਰ ਜਾ ਕੇ ਅਗਲਾ ਕੀ ਕਰੇਗਾ ਬਟ ਇਹਦੇ باوجود ਵੀ ਜੇ ਪਹਿਲਾਂ ਆਪਾਂ ਥੋੜੇ ਜਿ ਸਟੇਥ ਹੋਵਾਂਗੇ ਆਪਾਂ ਉਹਨਾਂ ਦੇ ਐਂਟੀਸਟੈਂਸ ਦੇਖਾਂਗੇ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ ਇਹੋ ਜਿਹੀਆਂ ਵਰਦਤਾ ਨਹੀਂ ਹੋਣੀ ਚਾਹੀਦੀ ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਸ ਸਮਾਜ ਦੀ ਪੂਰੇ ਸੱਚੇ ਜਿਹੜਾ ਸਮਾਜ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ ਜਿਹੜੇ ਬੰਦੇ ਉਹ ਜੇ ਹਰਕਤਾਂ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਵੀ ਜਿਆਦਾ ਧਿਆਨ ਰੱਖਣਾ ਚਾਹੀਦਾ ਹੈ। ਐਸਪੀਸੀ ਨੇ ਪੰਜਾਬ ਸਰਕਾਰ ਤੇ ਅਲੀਗੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜਦੋਂ ਲੇਡੀਜ਼ ਜਾਰੀ ਸੀ। ਕਿਸ ਤਰ੍ਹਾਂ ਦੀ? ਨਹੀਂ ਐਸਪੀਸੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ ਐਸਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਉਹ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕਹਿੰ ਤੇ ਉਹ ਇੱਕ ਇਹ ਫੈਸਲਾ ਕਰ ਲੈਣ ਕਿ ਉਹਨਾਂ ਨੂੰ ਜਾ ਤਾਂ ਉਹ ਲਿਖ ਕੇ ਭੇਜਿਆ ਕਰਨ ਪਹਿਲਾਂ ਦੇ ਐਂਟੀਸਿਡੈਂਟਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਜੇ ਅਸੀਂ ਕਰਦੇ ਆ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ ਸਾਡੇ ਧਾਰਮਿਕ ਮਸਲਿਆਂ 'ਚ ਸਾਡਾ ਦਖਲਅੰਦਾਜ਼ੀ ਕਰਦੇ ਹੋ ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਹੈ ਜਿਕੇ ਤੁਸੀਂ ਸਰਕਾਰ ਨੂੰ ਕਰਦੇ ਹੋ ਇਹ ਤਾਂ ਮਾੜੀ ਗੱਲ ਹੈ ਜੀ ਪੀਯੂ 'ਚ ਜੋ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਹੋ ਰਿਹਾ ਹੈ ਕਿਵੇਂ ਚੀਜ਼ ਨੂੰ ਦੇਖ ਰਹੇ ਤੁਸੀਂ ਇਹ ਬਹੁਤ ਮੰਦਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਿਹੜੀ ਲੋਕ ਰਾਜ ਹੈ ਡੈਮੋਕ੍ਰੇਸੀ ਹੈ ਉਹਨੂੰ ਕੁਚਲਿਆ ਜਾ ਰਿਹਾ ਜਿਹੜੇ ਮੈਂ ਵੀ ਗ੍ਰੈਜੂਏਟ ਹਾਂ ਜੀ ਪੰਜਾਬ ਯੂਨੀਵਰਸਿਟੀ ਦਾ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ ਬਾਅਦ ਵਿੱਚ ਬਣੀ ਹੈ ਮੈਡੀਕਲ ਸਾਇੰਸਸ ਦੀ ਲੇਕਿਨ ਜਿਹੜਾ ਕੇਂਦਰ ਸਰਕਾਰ ਹੈ ਉਹ ਸ਼ਰੇਆਮ ਧੱਕਾ ਜੀ ਪਹਿਲਾਂ ਭਾਕੜਾ ਦਾ ਹੋਇਆ ਫੜਾ ਦੇ ਵਿੱਚ ਸਰਨਾ ਦਾ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈ ਹੀ ਆ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਇਹ ਯੂਨੀਵਰਸਿਟੀ ਪੰਜਾਬ ਸੰਬਰੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਸਿਰਫ ਪੰਜਾਬ ਦੇ ਕਾਲਜ ਜ ਫਿਲੀਏਟਡ ਆ ਔਰ ਉਹਨੂੰ ਜਿਹੜੀ ਇੱਕ ਡੈਮੋਕਰੇਟਿਕਲੀ ਇਲੈਕਟਡ ਬਾਡੀ ਆ ਉਹਨੂੰ ਤੁਸੀਂ ਇੱਕ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰ ਆਪਣੇ ਹੱਥ ਚ ਲੈ ਆਇ ਜਾਓ ਇਸੇ ਤਰ੍ਹਾਂ ਚੰਡੀਗੜ੍ਹ ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਆ ਫਲਾਨਾ ਇਹ ਉਹ ਮੈਂ ਤਾਂ ਡਾਕਟਰ ਪੂਰੇ ਭੇਜੇ ਹੋ ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ ਚ ਔਖਾ ਹੋ ਲਿਆ ਪਰ ਮੈਂ ਕਹਿੰਦਾ ਇਹਨਾਂ ਨੂੰ ਇਹ ਕਹਿੰਣ ਦਾ ਮੌਕਾ ਨਹੀਂ ਦੇਣਾ ਉਹਦੇ ਵਿੱਚ ਵੀ ਜਿਹੜੇ ਡਾਇਰੈਕਟਰ ਦੀ ਪੋਸਟ ਆ ਕਹਿੰਦੇ ਅਸੀਂ ਭਰਾਂਗੇ ਜੀ ਜਿੱਥੋਂ ਮਰਜ਼ੀ ਸਾਰੇ ਆਲ ਇੰਡੀਆ ਕੋਟੇ ਚ ਭਰਾਂਗੇ ਅਸੀਂ ਸੋ ਇਹ ਲਗਾਤਾਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ ਵਿਤਕਰਾ ਵੀ ਕਰ ਰਿਹਾ ਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਤੇ ਹੁਣ ਨੌਜਵਾਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਸਾਰੇ ਕਹਦੇ ਨੇ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਕਿਵੇਂ ਦੇਖਦੇ ਹੋ ਚਲੋ ਅੱਛੀ ਗੱਲ ਹੈ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸਾਰੇ ਜਾ ਕੇ ਆਏ ਆ ਸਾਰੇ ਸਟੂਡੈਂਟਸ ਦੇ ਨਾਲ ਆ ਗਏ ਉਹਨਾਂ ਨੂੰ ਬੜੀ ਦੇਰ ਬਾਅਦ ਪਹੁੰਚਿਆ ਉਹ ਬਾਕੀ ਤਾਂ ਸਾਡੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਹੀ ਜਿਹੜੇ ਆ ਗਿਆ ਸੀ ਉਹਨਾਂ ਨੂੰ ਸਪੋਰਟ ਕਰਦੇ ਆਂ ਬਿਲਕੁਲ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਅਸੀਂ ਇਹਨਾਂ ਨੂੰ ਇਹ ਤੱਕੇਸ਼ ਨਹੀਂ ਕਰਨ ਦੇਵਾਂਗੇ ਬਾਕੀ ਸਾਡੇ ਕੋਲ ਜਿਹੜੇ ਵੀ ਫਾਰਮ ਹੈ ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਜੀ ਆਪਣੇ ਹੱਕਾਂ ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦੇਵਾਂਗੇ ਪਾਰਕਿੰਗ ਹੈ ਜੀ ਇਹ ਮੈਂ ਜਦੋਂ ਆਇਆ ਸੀਗਾ ਗੁਰਪੁਰਬ ਤੇ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਹੈ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਅਜੇ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆੜਿਆ ਜੜਾ ਆ ਰਿਹਾ ਉਦੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਇੱਥੋਂ ਜਿਹੜਾ ਹੈਗਾ ਆਪਣਾ ਅਕਨਟਪੁਰ ਸਾਹਿਬ ਹੋਣਗੇ ਸੰਗਤ ਆਏਗੀ ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਆ ਨਾ ਜੀ ਉਹ ਜਿਹੜੇ ਧਾਰਮਿਕ ਸਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆਨੰਦਪੁਰ ਸਾਹਿਬ ਦੇ ਚਾਲੇ ਪਾਣ ਗਿਆ ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ ਜਿਹੜੀ ਮੰਗ ਸੀ ਇਹ ਵੀ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਂਦੀ ਆ ਤੇ ਉਹ ਹੁਣ ਪੂਰੀ ਹੋਈ ਆ ਜੀ ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ ਸੰਗਤ ਦੀਆਂ ਤੇ ਮੈਂ ਆਪਣੇ ਆਪ ਨੂੰ ਬੜਾ ਾਗਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਹੈ 30 ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ ਔਰ ਇਹਦੇ ਉੱਤੇ ਲੋਕ ਟਾਇਰ ਵੀ ਲੱਗਣੇ ਹੁਣ ਸਾਰਾ ਤੇ ਵਧੀਆ ਕੰਮ ਹੋਏਗਾ ਜੀ ਸੰਗਤ ਨੂੰ ਸਹੂਲਤ ਹੋਏਗੀ ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲਾ ਦੀ ਇੱਕ ਲੇਡੀਜ਼ ਜਿਹੜੀ ਆ ਪਾਕਿਸਤਾਨ ਗਈ ਸੀਗੀ ਜੱਥੇ ਦੇ ਨਾਲ ਤੇ ਉਸਨੇ ਨਿਕਾਹ ਕਰਾ ਲਿਆ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ ਕਿਸ ਤਰ੍ਹਾਂ ਦੀ ਚੀਜ਼ ਨੂੰ ਵਾਚ ਕਰਦੇ ਹੋ ਦੇਖੋ ਇਹ ਪਹਿਲਾਂ ਵੀ ਹੋਇਆ ਸੀਗਾ ਇਹ ਦੂਜੀ ਘਟਨਾ ਹੋਈ ਆ ਇਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਹੈ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਹੈ ਵੀ ਜੜੀਆਂ ਇਕਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ ਬਟੇ ਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਕੋਈ ਇਨਸਾਨ ਹੈ ਉਹਦੇ ਦਿਲ ਵਿੱਚ ਕੀ ਹੈ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉਧਰ ਜਾ ਕੇ ਅਗਲਾ ਕੀ ਕਰੇਗਾ ਬਟੇ ਦੇ ਬਾਵਜੂਦ ਵੀ ਜੇ ਪਹਿਲਾਂ ਆਪਾਂ ਥੋੜੇ ਜਿਹਾ ਸਟੇਥ ਹੋਮਾਂਗੇ ਆਪਾਂ ਉਹਨਾਂ ਦੇ ਐਂਟੀਸਟੈਂਸ ਦੇਖਾਂਗੇ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ ਇਹੋ ਜੀਆਂ ਵਰਦਤਾ ਨਹੀਂ ਹੋਣੀ ਚਾਹੀਦੀ ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਸ ਸਮਾਜ ਦੀ ਪੂਰੇ ਸੱਚੇ ਜਿਹੜਾ ਸੁਭਾਚ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਹੈ ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ ਜਿਹੜੇ ਬੰਦੇ ਉਹ ਜਿਹੇ ਹਰਕਤਾਂ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਵੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਐਸਟਪੀਸੀ ਨੇ ਪੰਜਾਬ ਸਰਕਾਰ ਤੇ ਅਲੀਗੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜੇ ਉਹ ਲੇਡੀਜ਼ ਯਾਰੀ ਸੀ। ਕਿਸ ਤਰ੍ਹਾਂ ਚ ਨਹੀਂ ਐਸਟਪੀਸੀ ਦੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ ਐਸਟਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਉਹ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ। ਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਲਿਖ ਕੇ ਭੇਜਿਆ ਕਰਨ ਪਹਿਲਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਜੇ ਅਸੀਂ ਕਰਦੇ ਆ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ ਸਾਡੇ ਧਾਰਮਿਕ ਮਸਲਿਆਂ 'ਚ ਸਾਡਾ ਦਖਲ ਅੰਦਾਜ਼ੀ ਕਰਦੇ ਹੋ ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਆ ਜੀ ਕਿ ਤੁਸੀਂ ਸਰਕਾਰ ਨੂੰ ਕਰਦੇ ਹੋ ਇਹ ਤਾਂ ਮਾੜੀ ਗੱਲ ਹੈ ਜੀ ਪੀਯੂ 'ਚ ਜੋ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਹੋ ਰਿਹਾ ਕਿਵੇਂ ਚੀਜ਼ ਨੂੰ ਦੇਖ ਰਹੇ ਹੋ ਤੁਸੀਂ ਇਹ ਬਹੁਤ ਮੰਦ ਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਿਹੜੀ ਲੋਕ ਰਾਜ ਹੈ ਡੈਮੋਕ੍ਰੇਸੀ ਹੈ ਉਹਨੂੰ ਕੁਚਲਿਆ ਜਾ ਰਿਹਾ ਜਿਹੜੇ ਮੈਂ ਵੀ ਗ੍ਰੈਜੂਏਟ ਹਾਂ ਜੀ ਪੰਜਾਬ ਯੂਨੀਵਰਸਿਟੀ ਦਾ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ ਬਾਅਦ ਵਿੱਚ ਬਣੀ ਹੈ ਮੈਡੀਕਲ ਸਾਇੰਸਸ ਦੀ ਲੇਕਿਨ ਜਿਹੜਾ ਕੇਂਦਰ ਸਰਕਾਰ ਹੈ ਉਹ ਸ਼ਰੀਆਮ ਧੱਕਾ ਜੀ ਪਹਿਲਾਂ ਪਾਕੜਾ ਉਹਦਾ ਹੋਇਆ ਹੜਾ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈ ਹੀ ਆ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਇਹ ਯੂਨੀਵਰਸਿਟੀ ਪੰਜਾਬ ਸੈਂਬਲੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਸਿਰਫ ਪੰਜਾਬ ਦੇ ਕਾਲਜ ਜ ਫਿਲੀਏਟਡ ਆ ਔਰ ਉਹਨੂੰ ਜਿਹੜੀ ਇੱਕ ਡੈਮੋਕਰੈਟਿਕਲੀ ਇਲੈਕਟਡ ਬਾਡੀ ਆ ਉਹਨੂੰ ਤੁਸੀਂ ਇੱਕ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰ ਆਪਣੇ ਹੱਥ ਚ ਲੈ ਆਇ ਜਾਓ ਇਸੇ ਤਰ੍ਹਾਂ ਚੰਡੀਗੜ੍ਹ ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਫਲਾਨਾ ਇਹ ਉਹ ਮੈਂ ਤਾਂ ਡਾਕਟਰ ਪੂਰੇ ਭੇਜੇ ਹੋ ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ ਚੌਕਾ ਹੋ ਲਿਆ ਪਰ ਮੈਂ ਕਹਿੰਦਾ ਇਹਨਾਂ ਨੂੰ ਇਹ ਕੰਡ ਦਾ ਮੌਕਾ ਨਹੀਂ ਦੇਣਾ ਉਹਦੇ ਵਿੱਚ ਵੀ ਜਿਹੜੇ ਡਾਇਰੈਕਟਰ ਦੀ ਪੋਸਟ ਆ ਕਹਿੰਦੇ ਅਸੀਂ ਭਰਾਂਗੇ ਜੀ ਜਿੱਥੋਂ ਮਰਜੀ ਸਾਰੇ ਆਲ ਇੰਡੀਆ ਕੋਟੇ ਚ ਭਰਾਂਗੇ ਅਸੀਂ ਸੋ ਇਹ ਲਗਾਤਾਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ ਵਿਤਕਰਾ ਵੀ ਕਰ ਰਿਹਾ ਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਤੇ ਹੁਣ ਨੌਜਵਾਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਰਹੇ ਇਹ ਜਿਹਦੇ ਸਿੱਟੇ ਚੰਗੇ ਨਹੀਂ ਨਿਕਲਣਗੇ ਬੀਤੇ ਕੱਲ ਸੁਖਵੀਰ ਬਾਦਲ ਵੀ ਜਾ ਕੇ ਆਏ ਨੇ ਉੱਥੇ ਵੀ ਸਾਰੇ ਜਨ ਸਾਰੇ ਕਹਿੰਦੇ ਨੇ ਕਿ ਸਾਰੀਆਂ ਪ੍ਰਸਾਸੀ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਕਿਵੇਂ ਦੇਖਦੇ ਹੋ ਚਲੋ ਅੱਛੀ ਗੱਲ ਹੈ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸਾਰੇ ਜਾ ਕੇ ਆਏ ਆ ਸਾਰੇ ਸਟੂਡੈਂਟਸ ਦੇ ਨਾਲ ਆ ਗਿਆ ਉਹਨਾਂ ਨੂੰ ਮਤਲਬ ਬੜੀ ਦੇਰ ਬਾਅਦ ਪਹੁੰਚਿਆ ਉਹ ਬਾਕੀ ਤਾਂ ਸਾਡੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਹੀ ਜਿਹੜੇ ਆ ਗਿਆ ਸੀ ਉਹਨਾਂ ਨੂੰ ਸਪੋਰਟ ਕਰਦੇ ਆਂ ਬਿਲਕੁਲ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆਂ ਅਸੀਂ ਇਹਨਾਂ ਨੂੰ ਇਹ ਤੱਕੇਸ਼ੇ ਨਹੀਂ ਕਰਨ ਦੇਵਾਂਗੇ ਬਾਕੀ ਸਾਡੇ ਕੋਲੇ ਜਿਹੜੇ ਵੀ ਫਾਰਮ ਹੈ ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਅਸੀਂ ਆਪਣੇ ਹੱਕਾਂ ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦੇਵਾਂਗੇ